On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਦਲਜੀਤ ਦੋਸਾਂਝ ਦੇ ਨਾਲ। ਦਲਜੀਤ ਦੋਸਾਂਝ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਦੇ ਵਿੱਚ ਵੱਖੋ ਵੱਖ ਸ਼ਹਿਰਾਂ ਦੇ ਵਿੱਚ ਸ਼ੋਅ ਹੋਣ ਵਾਲੇ ਨੇ, ਜਿਸ ਨੂੰ ਲੈ ਕੇ ਹੁਣ ਦਿੱਲੀ ਪੁਲਿਸ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ, ਕਿਉਂਕਿ ਦਲਜੀਤ ਦੋਸਾਂਝ ਦੇ ਜਿਹੜੇ ਸ਼ੋਅ ਨੇ, ਭਾਵੇਂ ਉਹ ਦਿੱਲੀ ਦੇ ਵਿੱਚ ਹੋਣਾ ਹੈ, ਚੰਡੀਗੜ੍ਹ ਦੇ ਵਿੱਚ ਹੋਣਾ, ਹੈਦਰਾਬਾਦ ਦੇ ਵਿੱਚ ਹੋਣਾ, ਪੂਨੇ ਦੇ ਵਿੱਚ ਹੋਣਾ ਤੇ ਹੋਰ ਵੀ ਕਈ ਸ਼ਹਿਰਾਂ ਦੇ ਵਿੱਚ ਹੋਣੇ ਨੇ, ਜਿਨ੍ਹਾਂ ਨੂੰ ਲੈ ਕੇ ਹੁਣ ਇੱਕ ਜਿਹੜਾ ਸਟੇਟਸ ਸਾਹਮਣੇ ਆ ਗਿਆ ਕਿ ਜਿਹੜੀ ਟਿਕਟਾਂ ਨੇ ਉਹ ਸੋਲਡ ਆਊਟ ਹੋ ਚੁੱਕੀਆਂ ਨੇ। ਪ੍ਰਮੋਟਰਸ ਦੇ ਵੱਲੋਂ ਇਸ ਗੱਲ ਦੀ ਜਿਹੜੀ ਜਾਣਕਾਰੀ ਹੈ ਸਾਂਝੀ ਕੀਤੀ ਗਈ ਹੈ ਤੇ ਹੁਣ ਜਿਹੜੇ ਸਾਈਬਰ ਠੱਗ ਨੇ ਉਹ ਐਕਟਿਵ ਹੋ ਗਏ ਨੇ, ਜਿਸ ਨੂੰ ਲੈ ਕੇ ਦਿੱਲੀ ਪੁਲਿਸ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰਦਿਆਂ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਗਿਆ ਹੈ ਕਿ ਗਾਣੇ ਸੁਣਨ ਦੇ ਚੱਕਰ ਦੇ ਵਿੱਚ ਆਪਣੇ ਬੈਂਡ ਨਾ ਵਜਵਾ ਲਿਓ, ਜਿਸ ਨੂੰ ਲਿਖ ਕੇ ਦਿੱਲੀ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਸ਼ੋਅ ਨੇ ਉਹ ਸੋਲਡ ਆਊਟ, ਜਿਹੜੇ ਸ਼ੋਅ ਨੇ ਉਹ ਦਿੱਲੀ ਪੁਲਿਸ ਦਾ ਕਹਿਣਾ ਹੈ ਕਿ ਉਹ ਸੋਲਡ ਆਊਟ ਹੋ ਚੁੱਕੇ ਨੇ ਤੇ ਉਸ ਨੂੰ ਲੈ ਕੇ ਹੁਣ ਇਸ ਐਡਵਾਈਜ਼ਰੀ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜੇ ਸਾਈਬਰ ਠੱਗ ਨੇ ਉਹਨਾਂ ਦੇ ਵੱਲੋਂ ਵੱਖੋ-ਵੱਖ ਵੈਬਸਾਈਟਾਂ ਦੇ ਉੱਤੇ ਜਿਹੜੇ ਆਪਣੇ ਲਿੰਕ ਨੇ ਉਹ ਸ਼ੇਅਰ ਕੀਤੇ, ਇਹ ਜਿਹੜੀ ਟਿਕਟਾਂ ਨੇ ਸੋਲਡ ਆਊਟ ਹੋ ਗਈਆਂ ਨੇ। ਹਾਲਾਂਕਿ ਸ਼ੋਅ ਤਾਂ ਪੂਰੇ ਬੁੱਕ ਹੋ ਗਏ ਨੇ, ਜਿਹੜੇ ਪੂਰੇ ਗੈਦਰਸ ਹੋ ਗਏ ਨੇ ਉਹ ਕਵਰ ਹੋ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਹੋਰ ਟਿਕਟਾਂ ਦੀ ਜਿਹੜੀ ਤਾਦਾਦ ਨਹੀਂ ਆ, ਹੋਰ ਟਿਕਟਾਂ ਨਹੀਂ ਵੇਚੀਆਂ ਜਾਣਗੀਆਂ। ਤੇ ਹੁਣ ਜਿਹੜੇ ਸਾਈਬਰ ਠੱਗ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੋ ਗਏ ਨੇ, ਐਕਟਿਵ ਹੋ ਗਏ ਨੇ ਤਾਂ ਕਿ ਲੋਕਾਂ ਨੂੰ ਠੱਗਿਆ ਜਾ ਸਕੇ। ਹਾਲਾਂਕਿ ਦਲਜੀਤ ਦੋਸਾਂਝ ਦੀ ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨਾਂ ਦੇ ਵਿੱਚ ਇੱਕ ਵੱਡੀ ਖਬਰ ਵੀ ਸਾਹਮਣੇ ਆਈ ਸੀ, ਇੰਟਰਨੈਸ਼ਨਲ ਲੈਵਲ ਦੀ ਉਹ ਖਬਰ ਬਣੀ ਸੀ ਕਿ ਵਿਦੇਸ਼ ਦੇ ਵਿੱਚ ਜਿਹੜੀ ਇੱਕ ਟਿਕਟ ਸੀ ਉਹ ਪੰਜਾਹ ਲੱਖ ਤੋਂ ਉੱਪਰ ਦੀ ਵੀ ਵਿਕੀ ਸੀ। ਹਾਲਾਂਕਿ ਇੱਕ ਟਿਕਟ ਇੰਨੀ ਮਹਿੰਗੀ ਵਿਕਣਾ, ਇਸ ਤੋਂ ਬਿਲਕੁਲ ਗੱਲ ਦਾ ਪਤਾ ਲੱਗਦਾ ਹੈ ਕਿ ਦਲਜੀਤ ਦੋਸਾਂਝ ਦੇ ਲੋਕ ਫੈਨ ਕਿੰਨੇ ਨੇ, ਦੀਵਾਨੇ ਕਿੰਨੇ ਨੇ, ਕਿਉਂਕਿ ਦਲਜੀਤ ਦੋਸਾਂਝ ਦੇ ਜਿਹੜੇ ਗਾਣੇ ਨੇ ਉਹ ਹਰ ਇੱਕ ਨੂੰ ਪਸੰਦ ਨੇ ਤੇ ਹਰ ਇੱਕ ਦੇ ਦਿਲ ਨੂੰ ਛੂੰਹਦੇ ਨੇ। ਉੱਥੇ ਹੀ ਦਲਜੀਤ ਪਹਿਲਾਂ ਕਲਾਕਾਰੀ ਦੇ ਖੇਤਰ ਦੇ ਵਿੱਚ ਵੀ ਵੱਡੇ ਝੰਡੇ ਗੱਡ ਚੁੱਕਾ, ਉਸ ਤੋਂ ਬਾਅਦ ਫਿਲਮੀ ਦੁਨੀਆ ਦੇ ਵਿੱਚ ਵੀ ਦਲਜੀਤ ਦੋਸਾਂਝ ਦਾ ਜਿਹੜਾ ਨਾਂ ਹੈ ਉਹ ਬਹੁਤ ਵੱਡਾ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਅਸੀਂ ਵੇਖਿਆ ਹੈ ਕਿ ਜਦੋਂ ਅੰਬਾਨੀ ਪਰਿਵਾਰ ਦੇ ਵਿੱਚ ਦਲਜੀਤ ਦੋਸਾਂਝ ਦੇ ਵੱਲੋਂ ਅਖਾੜਾ ਲਗਾਇਆ ਜਾਂਦਾ ਤਾਂ ਉੱਥੇ ਵੱਡੇ ਵੱਡੇ ਜਿਹੜੇ ਪ੍ਰਮੋਟਰ ਸਨ, ਭਾਵੇਂ ਵੱਡੇ ਵੱਡੇ ਬਿਜ਼ਨਸਮੈਨ ਸਨ, ਭਾਵੇਂ ਜਿਹੜਾ ਅੰਬਾਨੀ ਪਰਿਵਾਰ ਹੋਵੇ, ਉਹਨਾਂ ਦੇ ਵੱਲੋਂ ਵੀ ਦਲਜੀਤ ਦੋਸਾਂਝ ਦੇ ਨਾਲ ਜਿਹੜੇ ਭੰਗੜੇ ਪਾਏ ਗਏ ਸਨ। ਦਲਜੀਤ ਦੋਸਾਂਝ ਨੇ ਉੱਥੇ ਵੀ ਪੰਜਾਬੀ ਨੂੰ ਕਾਫੀ ਜ਼ਿਆਦਾ ਪ੍ਰਫੁੱਲਤ ਕੀਤਾ ਸੀ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਦਲਜੀਤ ਦੋਸਾਂਝ ਦੇ ਜਿਹੜੇ ਦੀਵਾਨੇ ਨੇ ਉਹ ਬੈਠੇ ਨੇ ਤੇ ਜਦੋਂ ਦਲਜੀਤ ਦੋਸਾਂਝ ਭਾਵੇਂ ਵਿਦੇਸ਼ ਦੇ ਵਿੱਚ ਸ਼ੋਅ ਕਰਨਾ ਹੋਵੇ, ਭਾਵੇਂ ਭਾਰਤ ਦੇ ਵਿੱਚ ਸ਼ੋਅ ਕਰਨਾ ਹੋਵੇ, ਤਾਂ ਉਹਨਾਂ ਨੂੰ ਚਾਹੁਣ ਵਾਲੇ ਅਕਸਰ ਹੀ ਉਹਨਾਂ ਦੇ ਸ਼ੋਅ ਲਈ ਬੇਤਾਬ ਹੁੰਦੇ ਨੇ। ਤੇ ਹੁਣ ਜਿਹੜੇ ਇਹ ਸ਼ੋਅ ਹੋਣ ਜਾ ਰਹੇ ਨੇ, ਇਸ ਨੂੰ ਲੈ ਕੇ ਹੁਣ ਜਿਹੜੇ ਸਾਈਬਰ ਠੱਗ ਨੇ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਐਕਟਿਵ ਹੋ ਗਏ ਨੇ ਤਾਂ ਕਿ ਲੋਕਾਂ ਨੂੰ ਠੱਗਿਆ ਜਾ ਸਕੇ, ਜਿਸ ਸੰਬੰਧ ਦੇ ਵਿੱਚ ਦਿੱਲੀ ਪੁਲਿਸ ਦੇ ਵੱਲੋਂ ਸਾਫ਼ ਤੌਰ ਤੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਤੇ ਕਹਿ ਦਿੱਤਾ ਗਿਆ ਹੈ ਕਿ ਹੁਣ ਜਿਹੜੇ ਸਾਈਬਰ ਠੱਗ ਨੇ ਉਹ ਐਕਟਿਵ ਹੋ ਗਏ ਨੇ ਤੇ ਤੁਸੀਂ ਸੁਚੇਤ ਰਹੋ, ਕਿਤੇ ਤੁਹਾਨੂੰ ਠੱਗਿਆ ਨਾ ਜਾ ਸਕੇ। ਦਲਜੀਤ ਦੋਸਾਂਝ ਦੇ ਸ਼ੋਅ ਨੂੰ ਲੈ ਕੇ ਦਿੱਲੀ ਪੁਲਿਸ ਦੇ ਵੱਲੋਂ ਤਾਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਸੋਸ਼ਲ ਮੀਡੀਆ ਦੇ ਉੱਤੇ ਇੱਕ ਟ੍ਰੈਂਡਿੰਗ ਜਿਹੜੇ ਅੱਖਰ ਨੇ, ਸ਼ਬਦ ਨੇ, ਉਹ ਲਿਖੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਗਾਣੇ ਸੁਣਨ ਦੇ ਚੱਕਰ ਦੇ ਵਿੱਚ ਆਪਣੇ ਬੈਂਡ ਨਾ ਵਜਵਾ ਲਿਓ। ਹਾਲਾਂਕਿ ਇਹ ਜਿਹੜੀ ਐਡਵਾਈਜ਼ਰੀ ਦਿੱਲੀ ਪੁਲਿਸ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ, ਵੱਖੋ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਪ੍ਰਮੋਟਰਸ ਨੇ ਉਹਨਾਂ ਦੇ ਵੱਲੋਂ ਇਹ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਆਪੋ ਆਪਣੀ ਜਿਹੜੇ ਵੈਬਸਾਈਟ ਨੇ ਜਾਂ ਜਿਹੜੇ ਲਿੰਕਸ ਨੇ ਜਿਨ੍ਹਾਂ ਦੇ ਤਹਿਤ ਜਿਹੜੀ ਇਹ ਟਿਕਟਾਂ ਬੁੱਕ ਕੀਤੀਆਂ ਜਾ ਰਹੀਆਂ ਸਨ, ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਸੋਲਡ ਆਊਟ ਹੋ ਚੁੱਕੇ ਨੇ ਸ਼ੋਅ, ਪੂਰੀਆਂ ਟਿਕਟਾਂ ਵਿਕ ਚੁੱਕੀਆਂ ਨੇ ਤੇ ਹੁਣ ਕੋਈ ਵੀ ਨਵੀਂ ਟਿਕਟ ਨਹੀਂ ਵੇਚੀ ਜਾਵੇਗੀ। ਜੇ ਵੇਚੀ ਜਾਵੇਗੀ ਤਾਂ ਉਸ ਸੰਬੰਧ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕੀਤੀ ਜਾਵੇਗੀ। ਪਰ ਇਹ ਸਭ ਨੂੰ ਲੈ ਕੇ ਜਿਹੜੇ ਦਲਜੀਤ ਨੂੰ ਚਾਹਣ ਵਾਲੇ ਨੇ ਉਹ ਚਾਹੁੰਦੇ ਨੇ ਕਿ ਜਿਸ ਤਰ੍ਹਾਂ ਅਕਸਰ ਹੀ ਅਸੀਂ ਵੇਖਿਆ ਹੈ ਕਿ ਬਲੈਕ ਦੀ ਜਿਹੜੀ ਤਾਦਾਦ ਵੱਧ ਜਾਂਦੀ ਹੈ, ਬਲੈਕਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਟਿਕਟਾਂ ਵਿਕ ਜਾਂਦੀਆਂ ਨੇ, ਤੇ ਹੁਣ ਫਿਰ ਇਹ ਜਿਹੜੇ ਸਾਈਬਰ ਠੱਗ ਨੇ ਇਹ ਉਹਨਾਂ ਲੋਕਾਂ ਨੂੰ ਠੱਗਣ ਦਾ ਪੂਰੀ ਤਰ੍ਹਾਂ ਦੇ ਨਾਲ ਪਲਾਨ ਬਣਾ ਚੁੱਕੇ ਨੇ, ਕਾਹਲੇ ਨੇ, ਤਾਂ ਕਿ ਜਿਹੜੇ ਲੋਕ ਦਲਜੀਤ ਨੂੰ ਚਾਹਣ ਵਾਲੇ ਨੇ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਜਿਹੜੀ ਧੋਖੇ ਦੇ ਵਿੱਚ ਰੱਖ ਕੇ ਫੇਕ ਟਿਕਟਾਂ ਵੇਚੀਆਂ ਜਾਣ। ਹਾਲਾਂਕਿ ਦਿੱਲੀ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਤੁਸੀਂ ਟਿਕਟ ਖਰੀਦੋਗੇ, ਜਿਹੜੀ ਵੈਬਸਾਈਟ ਤੇ ਤੁਸੀਂ ਜਾਓਗੇ ਉਸ ਨੂੰ ਕ੍ਰਾਸ ਚੈੱਕ ਜ਼ਰੂਰ ਕਰ ਲਿਓ ਕਿ ਉਸੇ ਪ੍ਰਮੋਟਰ ਦੀ ਉਹ ਵੈਬਸਾਈਟਸ ਹੈ, ਉਸੇ ਪ੍ਰਮੋਟਰ ਦੇ ਵੱਲੋਂ ਇਸ ਨੂੰ ਕ੍ਰੀਏਟ ਕਰਕੇ ਤੁਹਾਡੇ ਤੱਕ ਪਹੁੰਚਾਇਆ ਗਿਆ ਇਹ ਲਿੰਕ, ਜਾਂ ਕੋਈ ਸਾਈਬਰ ਠੱਗ ਹੈ, ਕਿਉਂਕਿ ਹੁਣ ਸਾਈਬਰ ਠੱਗ ਪੂਰੀ ਤਰ੍ਹਾਂ ਦੇ ਨਾਲ ਐਕਟੀਵੇਟ ਹੋ ਚੁੱਕੇ ਨੇ ਤੇ ਉਹਨਾਂ ਦਾ ਮੁੱਖ ਮੰਤਵ ਇਹੀ ਹੈ ਕਿ ਜਿਹੜੇ ਲੋਕਾਂ ਦੇ ਕੋਲ ਅਜੇ ਤੱਕ ਟਿਕਟਾਂ ਨਹੀਂ ਪਹੁੰਚੀਆਂ ਉਹਨਾਂ ਦੇ ਕੋਲ ਫੇਕ ਟਿਕਟਾਂ ਪਹੁੰਚਾਈਆਂ ਜਾਣ, ਉਹਨਾਂ ਨੂੰ ਉਹ ਟਿਕਟਾਂ ਵੇਚੀਆਂ ਜਾਣ, ਮਹਿੰਗੇ ਭਾਅ ਤੇ ਵੇਚੀਆਂ ਜਾਣ, ਉਹਨਾਂ ਦੇ ਨਾਲ ਬਲੈਕਮੇਲਿੰਗ ਕੀਤੀ ਜਾਵੇ, ਕਿਉਂਕਿ ਭਾਵੇਂ ਕ੍ਰਿਕਟ ਦੀ ਗੱਲ ਹੋਵੇ ਭਾਵੇਂ ਸੰਗੀਤ ਦੀ ਗੱਲ ਹੋਵੇ, ਜਦੋਂ ਸ਼ੋਅ ਹੁੰਦੇ ਨੇ ਉਹ ਪੂਰਾ ਸੋਲਡ ਆਊਟ ਹੋ ਜਾਂਦੇ ਨੇ, ਉਸ ਤੋਂ ਬਾਅਦ ਫਿਰ ਜਿਹੜੀ ਬਲੈਕਮੇਲਿੰਗ ਹੁੰਦੀ ਹੈ। ਹਾਲਾਂਕਿ ਹੁਣ ਐਡਵਾਈਜ਼ਰੀ ਜਾਰੀ ਹੋਈ ਹੈ, ਪਰ ਦਲਜੀਤ ਦੋਸਾਂਝ ਦੇ ਸ਼ੋਅ ਨੂੰ ਲੈ ਕੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਪ੍ਰਸ਼ੰਸਕ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਬੇਤਾਬ ਨੇ, ਕਿਉਂਕਿ ਬੰਬੇ ਤੋਂ ਲੈ ਕੇ ਦਿੱਲੀ, ਅਹਿਮਦਾਬਾਦ, ਪੂਨਾ ਤੇ ਫਿਰ ਚੰਡੀਗੜ੍ਹ ਦੇ ਨਾਲ ਨਾਲ ਹੋਰ ਵੀ ਕਈ ਸ਼ਹਿਰਾਂ ਦੇ ਵਿੱਚ ਦਲਜੀਤ ਦੋਸਾਂਝ ਦੋ ਹਜ਼ਾਰ ਚੌਵੀ ਦੇ ਵਿੱਚ ਪੂਰੇ ਭੰਗੜੇ ਪਾਉਣ ਦੇ ਲਈ ਤਿਆਰ ਨੇ ਤੇ ਉਹਨਾਂ ਦੇ ਜਿਹੜੇ ਦੀਵਾਨੇ ਨੇ, ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ, ਉਹ ਵੀ ਉਹਨਾਂ ਦਾ ਜਿਹੜਾ ਸ਼ੋਅ ਹੈ, ਜਿਹੜੇ ਗੀਤ ਨੇ, ਉਹਨਾਂ ਦੇ ਉੱਤੇ ਨੱਚਣ ਲਈ ਕਾਹਲੇ ਜਾਪ ਰਹੇ ਨੇ। ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਦਲਜੀਤ ਦੋਸਾਂਝ ਦੇ ਨਾਲ। ਦਲਜੀਤ ਦੋਸਾਂਝ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਦੇ ਵਿੱਚ ਵੱਖੋ-ਵੱਖ ਸ਼ਹਿਰਾਂ ਦੇ ਵਿੱਚ ਸ਼ੋਅ ਹੋਣ ਵਾਲੇ ਨੇ, ਜਿਸ ਨੂੰ ਲੈ ਕੇ ਹੁਣ ਦਿੱਲੀ ਪੁਲਿਸ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ, ਕਿਉਂਕਿ ਦਲਜੀਤ ਦੋਸਾਂਝ ਦੇ ਜਿਹੜੇ ਸ਼ੋਅ ਨੇ, ਭਾਵੇਂ ਉਹ ਦਿੱਲੀ ਦੇ ਵਿੱਚ ਹੋਣਾ ਹੈ, ਚੰਡੀਗੜ੍ਹ ਦੇ ਵਿੱਚ ਹੋਣਾ, ਹੈਦਰਾਬਾਦ ਦੇ ਵਿੱਚ ਹੋਣਾ, ਪੂਨੇ ਦੇ ਵਿੱਚ ਹੋਣਾ ਤੇ ਹੋਰ ਵੀ ਕਈ ਸ਼ਹਿਰਾਂ ਦੇ ਵਿੱਚ ਹੋਣੇ ਨੇ, ਜਿਨ੍ਹਾਂ ਨੂੰ ਲੈ ਕੇ ਹੁਣ ਇੱਕ ਜਿਹੜਾ ਸਟੇਟਸ ਸਾਹਮਣੇ ਆ ਗਿਆ ਕਿ ਜਿਹੜੀ ਟਿਕਟਾਂ ਨੇ ਉਹ ਸੋਲਡ ਆਊਟ ਹੋ ਚੁੱਕੀਆਂ ਨੇ। ਪ੍ਰਮੋਟਰਸ ਦੇ ਵੱਲੋਂ ਇਸ ਗੱਲ ਦੀ ਜਿਹੜੀ ਜਾਣਕਾਰੀ ਹੈ ਸਾਂਝੀ ਕੀਤੀ ਗਈ ਹੈ ਤੇ ਹੁਣ ਜਿਹੜੇ ਸਾਈਬਰ ਠੱਗ ਨੇ ਉਹ ਐਕਟਿਵ ਹੋ ਗਏ ਨੇ, ਜਿਸ ਨੂੰ ਲੈ ਕੇ ਦਿੱਲੀ ਪੁਲਿਸ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰਦਿਆਂ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਗਿਆ ਹੈ ਕਿ ਗਾਣੇ ਸੁਣਨ ਦੇ ਚੱਕਰ ਦੇ ਵਿੱਚ ਆਪਣੇ ਬੈਂਡ ਨਾ ਵਜਵਾ ਲਿਓ, ਜਿਸ ਨੂੰ ਲਿਖ ਕੇ ਦਿੱਲੀ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਸ਼ੋਅ ਨੇ ਉਹ ਸੋਲਡ ਆਊਟ।
ਜਿਹੜੇ ਸ਼ੋਅ ਨੇ ਉਹ ਦਿੱਲੀ ਪੁਲਿਸ ਦਾ ਕਹਿਣਾ ਹੈ ਕਿ ਉਹ ਸੋਲਡ ਆਊਟ ਹੋ ਚੁੱਕੇ ਨੇ ਤੇ ਉਸ ਨੂੰ ਲੈ ਕੇ ਹੁਣ ਇਸ ਐਡਵਾਈਜ਼ਰੀ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜੇ ਸਾਈਬਰ ਠੱਗ ਨੇ ਉਹਨਾਂ ਦੇ ਵੱਲੋਂ ਵੱਖੋ-ਵੱਖ ਵੈਬਸਾਈਟਾਂ ਦੇ ਉੱਤੇ ਜਿਹੜੇ ਆਪਣੇ ਲਿੰਕ ਨੇ ਉਹ ਸ਼ੇਅਰ ਕੀਤੇ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਠੱਗਿਆ ਜਾ ਸਕੇ। ਹਾਲਾਂਕਿ ਇਸ ਸੰਬੰਧ ਦੇ ਵਿੱਚ ਦਿੱਲੀ ਪੁਲਿਸ ਨੇ ਸਾਫ਼ ਕਰ ਦਿੱਤਾ ਹੈ ਕਿ ਜਿਹੜੇ ਜਿਹੜੇ ਸ਼ਹਿਰਾਂ ਦੇ ਵਿੱਚ ਇਹ ਸ਼ੋਅ ਹੋ ਰਹੇ ਨੇ, ਭਾਵੇਂ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਦਾ ਕਹਿਣਾ ਹੈ ਕਿ ਛੱਬੀ ਅਕਤੂਬਰ ਨੂੰ ਇਹ ਸ਼ੋਅ ਨਹੀਂ ਵੇਚੀਆਂ ਜਾਣਗੀਆਂ, ਤੇ ਹੁਣ ਜਿਹੜੇ ਸਾਈਬਰ ਠੱਗ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੋ ਗਏ ਨੇ, ਐਕਟਿਵ ਹੋ ਗਏ ਨੇ ਤਾਂ ਕਿ ਲੋਕਾਂ ਨੂੰ ਠੱਗਿਆ ਜਾ ਸਕੇ। ਹਾਲਾਂਕਿ ਦਿਲਜੀਤ ਦੋਸਾਂਝ ਦੀ ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨਾਂ ਦੇ ਵਿੱਚ ਇੱਕ ਵੱਡੀ ਖਬਰ ਵੀ ਸਾਹਮਣੇ ਆਈ ਸੀ, ਇੰਟਰਨੈਸ਼ਨਲ ਲੈਵਲ ਦੀ ਉਹ ਖਬਰ ਬਣੀ ਸੀ ਕਿ ਵਿਦੇਸ਼ ਦੇ ਵਿੱਚ ਜਿਹੜੀ ਇੱਕ ਟਿਕਟ ਸੀ ਉਹ ਪੰਜਾਹ ਲੱਖ ਤੋਂ ਉੱਪਰ ਦੀ ਵੀ ਵਿਕੀ ਸੀ। ਹਾਲਾਂਕਿ ਇੱਕ ਟਿਕਟ ਇੰਨੀ ਮਹਿੰਗੀ ਵਿਕਣਾ, ਇਸ ਤੋਂ ਬਿਲਕੁਲ ਗੱਲ ਦਾ ਪਤਾ ਲੱਗਦਾ ਹੈ ਕਿ ਦਿਲਜੀਤ ਦੋਸਾਂਝ ਦੇ ਲੋਕ ਫੈਨ ਕਿੰਨੇ ਨੇ, ਦੀਵਾਨੇ ਕਿੰਨੇ ਨੇ, ਕਿਉਂਕਿ ਦਿਲਜੀਤ ਦੋਸਾਂਝ ਦੇ ਜਿਹੜੇ ਗਾਣੇ ਨੇ ਉਹ ਹਰ ਇੱਕ ਨੂੰ ਪਸੰਦ ਨੇ ਤੇ ਹਰ ਇੱਕ ਦੇ ਦਿਲ ਨੂੰ ਛੂੰਹਦੇ ਨੇ। ਉੱਥੇ ਹੀ ਦਿਲਜੀਤ ਪਹਿਲਾਂ ਕਲਾਕਾਰੀ ਦੇ ਖੇਤਰ ਦੇ ਵਿੱਚ ਵੀ ਵੱਡੇ ਝੰਡੇ ਗੱਡ ਚੁੱਕਾ, ਉਸ ਤੋਂ ਬਾਅਦ ਫਿਲਮੀ ਦੁਨੀਆ ਦੇ ਵਿੱਚ ਵੀ ਦਿਲਜੀਤ ਦੋਸਾਂਝ ਦਾ ਜਿਹੜਾ ਨਾਂ ਹੈ ਉਹ ਬਹੁਤ ਵੱਡਾ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਅਸੀਂ ਵੇਖਿਆ ਹੈ ਕਿ ਜਦੋਂ ਅੰਬਾਨੀ ਪਰਿਵਾਰ ਦੇ ਵਿੱਚ ਦਿਲਜੀਤ ਦੋਸਾਂਝ ਦੇ ਵੱਲੋਂ ਅਖਾੜਾ ਲਗਾਇਆ ਜਾਂਦਾ ਤਾਂ ਉੱਥੇ ਵੱਡੇ ਵੱਡੇ ਜਿਹੜੇ ਪ੍ਰਮੋਟਰ ਸਨ, ਭਾਵੇਂ ਵੱਡੇ ਵੱਡੇ ਬਿਜ਼ਨਸਮੈਨ ਸਨ, ਭਾਵੇਂ ਜਿਹੜਾ ਅੰਬਾਨੀ ਪਰਿਵਾਰ ਹੋਵੇ, ਉਹਨਾਂ ਦੇ ਵੱਲੋਂ ਵੀ ਦਿਲਜੀਤ ਦੋਸਾਂਝ ਦੇ ਨਾਲ ਜਿਹੜੇ ਭੰਗੜੇ ਪਾਏ ਗਏ ਸਨ। ਦਿਲਜੀਤ ਦੋਸਾਂਝ ਨੇ ਉੱਥੇ ਵੀ ਪੰਜਾਬੀ ਨੂੰ ਕਾਫੀ ਜ਼ਿਆਦਾ ਪ੍ਰਫੁੱਲਤ ਕੀਤਾ ਸੀ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਦਿਲਜੀਤ ਦੋਸਾਂਝ ਦੇ ਜਿਹੜੇ ਦੀਵਾਨੇ ਨੇ ਉਹ ਬੈਠੇ ਨੇ ਤੇ ਜਦੋਂ ਦਿਲਜੀਤ ਦੋਸਾਂਝ ਭਾਵੇਂ ਵਿਦੇਸ਼ ਦੇ ਵਿੱਚ ਸ਼ੋਅ ਕਰਨਾ ਹੋਵੇ, ਭਾਵੇਂ ਭਾਰਤ ਦੇ ਵਿੱਚ ਸ਼ੋਅ ਕਰਨਾ ਹੋਵੇ, ਤਾਂ ਉਹਨਾਂ ਨੂੰ ਚਾਹਣ ਵਾਲੇ ਅਕਸਰ ਹੀ ਉਹਨਾਂ ਦੇ ਸ਼ੋਅ ਲਈ ਬੇਤਾਬ ਹੁੰਦੇ ਨੇ। ਤੇ ਹੁਣ ਜਿਹੜੇ ਇਹ ਸ਼ੋਅ ਹੋਣ ਜਾ ਰਹੇ ਨੇ, ਇਸ ਨੂੰ ਲੈ ਕੇ ਹੁਣ ਜਿਹੜੇ ਸਾਈਬਰ ਠੱਗ ਨੇ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਐਕਟਿਵ ਹੋ ਗਏ ਨੇ ਤਾਂ ਕਿ ਲੋਕਾਂ ਨੂੰ ਠੱਗਿਆ ਜਾ ਸਕੇ। ਜਿਸ ਸੰਬੰਧ ਦੇ ਵਿੱਚ ਦਿੱਲੀ ਪੁਲਿਸ ਦੇ ਵੱਲੋਂ ਸਾਫ਼ ਤੌਰ ਤੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਤੇ ਕਹਿ ਦਿੱਤਾ ਗਿਆ ਹੈ ਕਿ ਹੁਣ ਜਿਹੜੇ ਸਾਈਬਰ ਠੱਗ ਨੇ ਉਹ ਐਕਟਿਵ ਹੋ ਗਏ ਨੇ ਤੇ ਤੁਸੀਂ ਸੁਚੇਤ ਰਹੋ, ਕਿਤੇ ਤੁਹਾਨੂੰ ਠੱਗਿਆ ਨਾ ਜਾ ਸਕੇ। ਦਿਲਜੀਤ ਦੋਸਾਂਝ ਦੇ ਸ਼ੋਅ ਨੂੰ ਲੈ ਕੇ ਦਿੱਲੀ ਪੁਲਿਸ ਦੇ ਵੱਲੋਂ ਤਾਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਸੋਸ਼ਲ ਮੀਡੀਆ ਦੇ ਉੱਤੇ ਇੱਕ ਟ੍ਰੈਂਡਿੰਗ ਜਿਹੜੇ ਅੱਖਰ ਨੇ, ਸ਼ਬਦ ਨੇ ਉਹ ਲਿਖੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਗਾਣੇ ਸੁਣਨ ਦੇ ਚੱਕਰ ਦੇ ਵਿੱਚ ਆਪਣੇ ਬੈਂਡ ਨਾ ਵਜਵਾ ਲਿਓ। ਹਾਲਾਂਕਿ ਇਹ ਜਿਹੜੀ ਐਡਵਾਈਜ਼ਰੀ ਦਿੱਲੀ ਪੁਲਿਸ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ, ਵੱਖੋ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਪ੍ਰਮੋਟਰਸ ਨੇ ਉਹਨਾਂ ਦੇ ਵੱਲੋਂ ਇਹ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਆਪੋ ਆਪਣੀ ਜਿਹੜੇ ਵੈਬਸਾਈਟ ਨੇ ਜਾਂ ਜਿਹੜੇ ਲਿੰਕਸ ਨੇ ਜਿਨ੍ਹਾਂ ਦੇ ਤਹਿਤ ਜਿਹੜੀ ਇਹ ਟਿਕਟਾਂ ਬੁੱਕ ਕੀਤੀਆਂ ਜਾ ਰਹੀਆਂ ਸਨ, ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਸੋਲਡ ਆਊਟ ਹੋ ਚੁੱਕੇ ਨੇ ਸ਼ੋਅ, ਪੂਰੀਆਂ ਟਿਕਟਾਂ ਵਿਕ ਚੁੱਕੀਆਂ ਨੇ ਤੇ ਹੁਣ ਕੋਈ ਵੀ ਨਵੀਂ ਟਿਕਟ ਨਹੀਂ ਵੇਚੀ ਜਾਵੇਗੀ। ਜੇ ਵੇਚੀ ਜਾਵੇਗੀ ਤਾਂ ਉਸ ਸੰਬੰਧ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕੀਤੀ ਜਾਵੇਗੀ। ਪਰ ਇਹ ਸਭ ਨੂੰ ਲੈ ਕੇ ਜਿਹੜੇ ਦਿਲਜੀਤ ਨੂੰ ਚਾਹਣ ਵਾਲੇ ਨੇ ਉਹ ਚਾਹੁੰਦੇ ਨੇ ਕਿ ਜਿਸ ਤਰ੍ਹਾਂ ਅਕਸਰ ਹੀ ਅਸੀਂ ਵੇਖਿਆ ਹੈ ਕਿ ਬਲੈਕ ਦੀ ਜਿਹੜੀ ਤਾਦਾਦ ਵੱਧ ਜਾਂਦੀ ਹੈ, ਬਲੈਕਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਟਿਕਟਾਂ ਵਿਕ ਜਾਂਦੀਆਂ ਨੇ, ਤੇ ਹੁਣ ਫਿਰ ਇਹ ਜਿਹੜੇ ਸਾਈਬਰ ਠੱਗ ਨੇ ਇਹ ਉਹਨਾਂ ਲੋਕਾਂ ਨੂੰ ਠੱਗਣ ਦਾ ਪੂਰੀ ਤਰ੍ਹਾਂ ਦੇ ਨਾਲ ਪਲਾਨ ਬਣਾ ਚੁੱਕੇ ਨੇ, ਕਾਹਲੇ ਨੇ, ਤਾਂ ਕਿ ਜਿਹੜੇ ਲੋਕ ਦਲਜੀਤ ਨੂੰ ਚਾਹਣ ਵਾਲੇ ਨੇ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਜਿਹੜੀ ਧੋਖੇ ਦੇ ਵਿੱਚ ਰੱਖ ਕੇ ਫੇਕ ਟਿਕਟਾਂ ਵੇਚੀਆਂ ਜਾਣ। ਹਾਲਾਂਕਿ ਦਿੱਲੀ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਤੁਸੀਂ ਟਿਕਟ ਖਰੀਦੋਗੇ, ਜਿਹੜੀ ਵੈਬਸਾਈਟ ਤੇ ਤੁਸੀਂ ਜਾਓਗੇ ਉਸ ਨੂੰ ਕ੍ਰਾਸ ਚੈੱਕ ਜ਼ਰੂਰ ਕਰ ਲਿਓ ਕਿ ਉਸੇ ਪ੍ਰਮੋਟਰ ਦੀ ਉਹ ਵੈਬਸਾਈਟਸ ਹੈ, ਉਸੇ ਪ੍ਰਮੋਟਰ ਦੇ ਵੱਲੋਂ ਇਸ ਨੂੰ ਕ੍ਰੀਏਟ ਕਰਕੇ ਤੁਹਾਡੇ ਤੱਕ ਪਹੁੰਚਾਇਆ ਗਿਆ ਇਹ ਲਿੰਕ, ਜਾਂ ਕੋਈ ਸਾਈਬਰ ਠੱਗ ਹੈ, ਕਿਉਂਕਿ ਹੁਣ ਸਾਈਬਰ ਠੱਗ ਪੂਰੀ ਤਰ੍ਹਾਂ ਦੇ ਨਾਲ ਐਕਟੀਵੇਟ ਹੋ ਚੁੱਕੇ ਨੇ ਤੇ ਉਹਨਾਂ ਦਾ ਮੁੱਖ ਮੰਤਵ ਇਹੀ ਹੈ ਕਿ ਜਿਹੜੇ ਲੋਕਾਂ ਦੇ ਕੋਲ ਅਜੇ ਤੱਕ ਟਿਕਟਾਂ ਨਹੀਂ ਪਹੁੰਚੀਆਂ ਉਹਨਾਂ ਦੇ ਕੋਲ ਫੇਕ ਟਿਕਟਾਂ ਪਹੁੰਚਾਈਆਂ ਜਾਣ, ਉਹਨਾਂ ਨੂੰ ਉਹ ਟਿਕਟਾਂ ਵੇਚੀਆਂ ਜਾਣ, ਮਹਿੰਗੇ ਭਾਅ ਤੇ ਵੇਚੀਆਂ ਜਾਣ, ਉਹਨਾਂ ਦੇ ਨਾਲ ਬਲੈਕਮੇਲਿੰਗ ਕੀਤੀ ਜਾਵੇ, ਕਿਉਂਕਿ ਭਾਵੇਂ ਕ੍ਰਿਕਟ ਦੀ ਗੱਲ ਹੋਵੇ ਭਾਵੇਂ ਸੰਗੀਤ ਦੀ ਗੱਲ ਹੋਵੇ, ਜਦੋਂ ਸ਼ੋਅ ਹੁੰਦੇ ਨੇ ਉਹ ਪੂਰਾ ਸੋਲਡ ਆਊਟ ਹੋ ਜਾਂਦੇ ਨੇ, ਉਸ ਤੋਂ ਬਾਅਦ ਫਿਰ ਜਿਹੜੀ ਬਲੈਕਮੇਲਿੰਗ ਹੁੰਦੀ ਹੈ। ਹਾਲਾਂਕਿ ਹੁਣ ਐਡਵਾਈਜ਼ਰੀ ਜਾਰੀ ਹੋਈ ਹੈ, ਪਰ ਦਲਜੀਤ ਦੋਸਾਂਝ ਦੇ ਸ਼ੋਅ ਨੂੰ ਲੈ ਕੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਪ੍ਰਸ਼ੰਸਕ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਬੇਤਾਬ ਨੇ, ਕਿਉਂਕਿ ਬੰਬੇ ਤੋਂ ਲੈ ਕੇ ਦਿੱਲੀ, ਅਹਿਮਦਾਬਾਦ, ਪੂਨਾ ਤੇ ਫਿਰ ਚੰਡੀਗੜ੍ਹ ਦੇ ਨਾਲ ਨਾਲ ਹੋਰ ਵੀ ਕਈ ਸ਼ਹਿਰਾਂ ਦੇ ਵਿੱਚ ਦਲਜੀਤ ਦੋਸਾਂਝ ਦੋ ਹਜ਼ਾਰ ਚੌਵੀ ਦੇ ਵਿੱਚ ਪੂਰੇ ਭੰਗੜੇ ਪਾਉਣ ਦੇ ਲਈ ਤਿਆਰ ਨੇ ਤੇ ਉਹਨਾਂ ਦੇ ਜਿਹੜੇ ਦੀਵਾਨੇ ਨੇ, ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ, ਉਹ ਵੀ ਉਹਨਾਂ ਦਾ ਜਿਹੜਾ ਸ਼ੋਅ ਹੈ, ਜਿਹੜੇ ਗੀਤ ਨੇ, ਉਹਨਾਂ ਦੇ ਉੱਤੇ ਨੱਚਣ ਲਈ ਕਾਹਲੇ ਜਾਪ ਰਹੇ ਨੇ। ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਦਲਜੀਤ ਦੋਸਾਂਝ ਦੇ ਨਾਲ। ਦਲਜੀਤ ਦੋਸਾਂਝ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਦੇ ਵਿੱਚ ਵੱਖੋ-ਵੱਖ ਸ਼ਹਿਰਾਂ ਦੇ ਵਿੱਚ ਸ਼ੋਅ ਹੋਣ ਵਾਲੇ ਨੇ, ਜਿਸ ਨੂੰ ਲੈ ਕੇ ਹੁਣ ਦਿੱਲੀ ਪੁਲਿਸ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ, ਕਿਉਂਕਿ ਦਲਜੀਤ ਦੋਸਾਂਝ ਦੇ ਜਿਹੜੇ ਸ਼ੋਅ ਨੇ, ਭਾਵੇਂ ਉਹ ਦਿੱਲੀ ਦੇ ਵਿੱਚ ਹੋਣਾ ਹੈ, ਚੰਡੀਗੜ੍ਹ ਦੇ ਵਿੱਚ ਹੋਣਾ, ਹੈਦਰਾਬਾਦ ਦੇ ਵਿੱਚ ਹੋਣਾ, ਪੂਨੇ ਦੇ ਵਿੱਚ ਹੋਣਾ ਤੇ ਹੋਰ ਵੀ ਕਈ ਸ਼ਹਿਰਾਂ ਦੇ ਵਿੱਚ ਹੋਣੇ ਨੇ, ਜਿਨ੍ਹਾਂ ਨੂੰ ਲੈ ਕੇ ਹੁਣ ਇੱਕ ਜਿਹੜਾ ਸਟੇਟਸ ਸਾਹਮਣੇ ਆ ਗਿਆ ਕਿ ਜਿਹੜੀ ਟਿਕਟਾਂ ਨੇ ਉਹ ਸੋਲਡ ਆਊਟ ਹੋ ਚੁੱਕੀਆਂ ਨੇ। ਪ੍ਰਮੋਟਰਸ ਦੇ ਵੱਲੋਂ ਇਸ ਗੱਲ ਦੀ ਜਿਹੜੀ ਜਾਣਕਾਰੀ ਹੈ ਸਾਂਝੀ ਕੀਤੀ ਗਈ ਹੈ ਤੇ ਹੁਣ ਜਿਹੜੇ ਸਾਈਬਰ ਠੱਗ ਨੇ ਉਹ ਐਕਟਿਵ ਹੋ ਗਏ ਨੇ, ਜਿਸ ਨੂੰ ਲੈ ਕੇ ਦਿੱਲੀ ਪੁਲਿਸ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰਦਿਆਂ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਗਿਆ ਹੈ ਕਿ ਗਾਣੇ ਸੁਣਨ ਦੇ ਚੱਕਰ ਦੇ ਵਿੱਚ ਆਪਣੇ ਬੈਂਡ ਨਾ ਵਜਵਾ ਲਿਓ, ਜਿਸ ਨੂੰ ਲਿਖ ਕੇ ਦਿੱਲੀ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਸ਼ੋਅ ਨੇ ਉਹ ਸੋਲਡ ਆਊਟ ਜਿਹੜੇ ਸ਼ੋਅ ਨੇ ਉਹ ਦਿੱਲੀ ਪੁਲਿਸ ਦਾ ਕਹਿਣਾ ਹੈ ਕਿ ਉਹ ਸੋਲਡ ਆਊਟ ਹੋ ਚੁੱਕੇ ਨੇ ਤੇ ਉਸ ਨੂੰ ਲੈ ਕੇ ਹੁਣ ਇਸ ਐਡਵਾਈਜ਼ਰੀ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜੇ ਸਾਈਬਰ ਠੱਗ ਨੇ ਉਹਨਾਂ ਦੇ ਵੱਲੋਂ ਵੱਖੋ-ਵੱਖ ਵੈਬਸਾਈਟਾਂ ਦੇ ਉੱਤੇ ਜਿਹੜੇ ਆਪਣੇ ਲਿੰਕ ਨੇ ਉਹ ਸ਼ੇਅਰ ਕੀਤੇ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਠੱਗਿਆ ਜਾ ਸਕੇ। ਹਾਲਾਂਕਿ ਇਸ ਸੰਬੰਧ ਦੇ ਵਿੱਚ ਦਿੱਲੀ ਪੁਲਿਸ ਨੇ ਸਾਫ਼ ਕਰ ਦਿੱਤਾ ਹੈ ਕਿ ਜਿਹੜੇ ਜਿਹੜੇ ਸ਼ਹਿਰਾਂ ਦੇ ਵਿੱਚ ਇਹ ਸ਼ੋਅ ਹੋ ਰਹੇ ਨੇ, ਭਾਵੇਂ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਦਾ ਕਹਿਣਾ ਹੈ ਕਿ ਛੱਬੀ ਅਕਤੂਬਰ ਨੂੰ ਇਹ ਸ਼ੋਅ ਹੋਣਾ ਹੈ, ਹੈਦਰਾਬਾਦ ਦੀ ਗੱਲ ਕੀਤੀ ਜਾਵੇ ਤਾਂ ਪੰਦਰਾਂ ਨਵੰਬਰ ਨੂੰ ਸ਼ੋਅ ਹੋਣਾ ਹੈ, ਅਹਿਮਦਾਬਾਦ ਦੇ ਵਿੱਚ ਸਤਾਰਾਂ ਨਵੰਬਰ ਨੂੰ, ਲਖਨਊ ਦੇ ਵਿੱਚ ਬਾਈ ਨਵੰਬਰ ਨੂੰ, ਪੁਣੇ ਦੇ ਵਿੱਚ ਚੌਵੀ ਨਵੰਬਰ ਨੂੰ, ਕੋਲਕਾਤਾ ਦੇ ਵਿੱਚ ਤੀਹ ਨਵੰਬਰ ਨੂੰ, ਉੱਥੇ ਹੀ ਬੈਂਗਲੁਰੂ ਦੇ ਵਿੱਚ ਛੇ ਦਸੰਬਰ ਨੂੰ ਤੇ ਚੰਡੀਗੜ੍ਹ ਦੇ ਵਿੱਚ ਇਹ ਜਿਹੜਾ ਸ਼ੋਅ ਹੋਣ ਵਾਲਾ ਇਹ ਚੌਦਾਂ ਦਸੰਬਰ ਨੂੰ ਹੋਣ ਵਾਲਾ, ਜਿਸ ਨੂੰ ਲੈ ਕੇ ਹਰ ਇੱਕ ਜਿਹੜਾ ਸ਼ਹਿਰ ਹੈ ਜਿੱਥੇ ਪ੍ਰਮੋਟਰਸ ਦੇ ਵੱਲੋਂ ਇਹ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਜਿਹੜੀ ਟਿਕਟਾਂ ਨੇ ਸੋਲਡ ਆਊਟ ਹੋ ਗਈਆਂ ਨੇ। ਹਾਲਾਂਕਿ ਸ਼ੋਅ ਤਾਂ ਪੂਰੇ ਬੁੱਕ ਹੋ ਗਏ ਨੇ, ਜਿਹੜੇ ਪੂਰੇ ਗੈਦਰਸ ਹੋ ਗਏ ਨੇ ਉਹ ਕਵਰ ਹੋ ਗਏ ਨੇ, ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਹੋਰ ਟਿਕਟਾਂ ਦੀ ਜਿਹੜੀ ਤਾਦਾਦ ਨਹੀਂ ਆ, ਹੋਰ ਟਿਕਟਾਂ ਨਹੀਂ ਵੇਚੀਆਂ ਜਾਣਗੀਆਂ। ਤੇ ਹੁਣ ਜਿਹੜੇ ਸਾਈਬਰ ਠੱਗ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੋ ਗਏ ਨੇ, ਐਕਟਿਵ ਹੋ ਗਏ ਨੇ ਤਾਂ ਕਿ ਲੋਕਾਂ ਨੂੰ ਠੱਗਿਆ ਜਾ ਸਕੇ। ਹਾਲਾਂਕਿ ਦਿਲਜੀਤ ਦੋਸਾਂਝ ਦੀ ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨਾਂ ਦੇ ਵਿੱਚ ਇੱਕ ਵੱਡੀ ਖਬਰ ਵੀ ਸਾਹਮਣੇ ਆਈ ਸੀ, ਇੰਟਰਨੈਸ਼ਨਲ ਲੈਵਲ ਦੀ ਉਹ ਖਬਰ ਬਣੀ ਸੀ ਕਿ ਵਿਦੇਸ਼ ਦੇ ਵਿੱਚ ਜਿਹੜੀ ਇੱਕ ਟਿਕਟ ਸੀ ਉਹ ਪੰਜਾਹ ਲੱਖ ਤੋਂ ਉੱਪਰ ਦੀ ਵੀ ਵਿਕੀ ਸੀ। ਹਾਲਾਂਕਿ ਇੱਕ ਟਿਕਟ ਇੰਨੀ ਮਹਿੰਗੀ ਵਿਕਣਾ, ਇਸ ਤੋਂ ਬਿਲਕੁਲ ਗੱਲ ਦਾ ਪਤਾ ਲੱਗਦਾ ਹੈ ਕਿ ਦਿਲਜੀਤ ਦੋਸਾਂਝ ਦੇ ਲੋਕ ਫੈਨ ਕਿੰਨੇ ਨੇ, ਦੀਵਾਨੇ ਕਿੰਨੇ ਨੇ, ਕਿਉਂਕਿ ਦਿਲਜੀਤ ਦੋਸਾਂਝ ਦੇ ਜਿਹੜੇ ਗਾਣੇ ਨੇ ਉਹ ਹਰ ਇੱਕ ਨੂੰ ਪਸੰਦ ਨੇ ਤੇ ਹਰ ਇੱਕ ਦੇ ਦਿਲ ਨੂੰ ਛੂੰਹਦੇ ਨੇ। ਉੱਥੇ ਹੀ ਦਿਲਜੀਤ ਪਹਿਲਾਂ ਕਲਾਕਾਰੀ ਦੇ ਖੇਤਰ ਦੇ ਵਿੱਚ ਵੀ ਵੱਡੇ ਝੰਡੇ ਗੱਡ ਚੁੱਕਾ, ਉਸ ਤੋਂ ਬਾਅਦ ਫਿਲਮੀ ਦੁਨੀਆ ਦੇ ਵਿੱਚ ਵੀ ਦਿਲਜੀਤ ਦੋਸਾਂਝ ਦਾ ਜਿਹੜਾ ਨਾਂ ਹੈ ਉਹ ਬਹੁਤ ਵੱਡਾ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਅਸੀਂ ਵੇਖਿਆ ਹੈ ਕਿ ਜਦੋਂ ਅੰਬਾਨੀ ਪਰਿਵਾਰ ਦੇ ਵਿੱਚ ਦਿਲਜੀਤ ਦੋਸਾਂਝ ਦੇ ਵੱਲੋਂ ਅਖਾੜਾ ਲਗਾਇਆ ਜਾਂਦਾ ਤਾਂ ਉੱਥੇ ਵੱਡੇ ਵੱਡੇ ਜਿਹੜੇ ਪ੍ਰਮੋਟਰ ਸਨ, ਭਾਵੇਂ ਵੱਡੇ ਵੱਡੇ ਬਿਜ਼ਨਸਮੈਨ ਸਨ, ਭਾਵੇਂ ਜਿਹੜਾ ਅੰਬਾਨੀ ਪਰਿਵਾਰ ਹੋਵੇ, ਉਹਨਾਂ ਦੇ ਵੱਲੋਂ ਵੀ ਦਿਲਜੀਤ ਦੋਸਾਂਝ ਦੇ ਨਾਲ ਜਿਹੜੇ ਭੰਗੜੇ ਪਾਏ ਗਏ ਸਨ। ਦਿਲਜੀਤ ਦੋਸਾਂਝ ਨੇ ਉੱਥੇ ਵੀ ਪੰਜਾਬੀ ਨੂੰ ਕਾਫੀ ਜ਼ਿਆਦਾ ਪ੍ਰਫੁੱਲਤ ਕੀਤਾ ਸੀ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਦਿਲਜੀਤ ਦੋਸਾਂਝ ਦੇ ਜਿਹੜੇ ਦੀਵਾਨੇ ਨੇ ਉਹ ਬੈਠੇ ਨੇ। ਤੇ ਜਦੋਂ ਦਿਲਜੀਤ ਦੋਸਾਂਝ ਭਾਵੇਂ ਵਿਦੇਸ਼ ਦੇ ਵਿੱਚ ਸ਼ੋਅ ਕਰਨਾ ਹੋਵੇ, ਭਾਵੇਂ ਭਾਰਤ ਦੇ ਵਿੱਚ ਸ਼ੋਅ ਕਰਨਾ ਹੋਵੇ, ਤਾਂ ਉਹਨਾਂ ਨੂੰ ਚਾਹਣ ਵਾਲੇ ਅਕਸਰ ਹੀ ਉਹਨਾਂ ਦੇ ਸ਼ੋਅ ਲਈ ਬੇਤਾਬ ਹੁੰਦੇ ਨੇ। ਤੇ ਹੁਣ ਜਿਹੜੇ ਇਹ ਸ਼ੋਅ ਹੋਣ ਜਾ ਰਹੇ ਨੇ, ਇਸ ਨੂੰ ਲੈ ਕੇ ਹੁਣ ਜਿਹੜੇ ਸਾਈਬਰ ਠੱਗ ਨੇ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਐਕਟਿਵ ਹੋ ਗਏ ਨੇ ਤਾਂ ਕਿ ਲੋਕਾਂ ਨੂੰ ਠੱਗਿਆ ਜਾ ਸਕੇ। ਜਿਸ ਸੰਬੰਧ ਦੇ ਵਿੱਚ ਦਿੱਲੀ ਪੁਲਿਸ ਦੇ ਵੱਲੋਂ ਸਾਫ਼ ਤੌਰ ਤੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਤੇ ਕਹਿ ਦਿੱਤਾ ਗਿਆ ਹੈ ਕਿ ਹੁਣ ਜਿਹੜੇ ਸਾਈਬਰ ਠੱਗ ਨੇ ਉਹ ਐਕਟਿਵ ਹੋ ਗਏ ਨੇ ਤੇ ਤੁਸੀਂ ਸੁਚੇਤ ਰਹੋ, ਕਿਤੇ ਤੁਹਾਨੂੰ ਠੱਗਿਆ ਨਾ ਜਾ ਸਕੇ। ਦਿਲਜੀਤ ਦੋਸਾਂਝ ਦੇ ਸ਼ੋਅ ਨੂੰ ਲੈ ਕੇ ਦਿੱਲੀ ਪੁਲਿਸ ਦੇ ਵੱਲੋਂ ਤਾਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਸੋਸ਼ਲ ਮੀਡੀਆ ਦੇ ਉੱਤੇ ਇੱਕ ਟ੍ਰੈਂਡਿੰਗ ਜਿਹੜੇ ਅੱਖਰ ਨੇ, ਸ਼ਬਦ ਨੇ ਉਹ ਲਿਖੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਗਾਣੇ ਸੁਣਨ ਦੇ ਚੱਕਰ ਦੇ ਵਿੱਚ ਆਪਣੇ ਬੈਂਡ ਨਾ ਵਜਵਾ ਲਿਓ। ਹਾਲਾਂਕਿ ਇਹ ਜਿਹੜੀ ਐਡਵਾਈਜ਼ਰੀ ਦਿੱਲੀ ਪੁਲਿਸ ਦੇ